ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਾਫੀ ਸਾਨੂੰ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਸਵੇਰ ਤੋਂ ਹੀ ਪੰਜਾਬ ਦੇ ਉੱਪਰ ਚੰਗੀ ਧੁੰਦ ਦੇਖਣ ਨੂੰ ਮਿਲੀ ਤੇ ਹੁਣ ਹੌਲੀ-ਹੌਲੀ ਪੰਜਾਬ ਦੇ ਦੁਆਬੇ ਦੇ ਇਲਾਕੇ ਵਿੱਚ, ਖਾਸ ਤੌਰ ਤੇ ਹੁਸ਼ਿਆਰਪੁਰ ਤੋਂ ਲੈ ਕੇ ਲੁਧਿਆਣੇ ਵਾਲੇ ਪਾਸੇ ਨੂੰ, ਲੁਧਿਆਣੇ ਤੋਂ ਰੂਪਨਗਰ, ਮੋਹਾਲੀ, ਚੰਡੀਗੜ੍ਹ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਵੀ ਦੇਖੀ ਗਈ, ਜਿਸ ਦੇ ਕਾਰਨ ਧੁੱਪ ਨਾ ਮਾਤਰ ਦੇ ਬਰਾਬਰ ਹੈ। ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਮੈਕਸਿਮਮ ਤਾਪਮਾਨ ਅੱਜ ਪੰਜਾਬ ਦਾ ਪੰਦਰਾਂ ਸੋਲਾਂ ਡਿਗਰੀ ਦੇਖਿਆ ਗਿਆ ਤੇ ਬਹੁਤ ਜ਼ਿਆਦਾ ਠੰਡ ਅਤੇ ਸ਼ੀਤ ਲਹਿਰ ਵਰਗਾ ਮਾਹੌਲ ਬਣਿਆ ਹੋਇਆ ਹੈ। ਤੇ ਆਉਂਦੇ ਸ਼ਾਮ ਤੱਕ ਕੀ ਹਾਲਾਤ ਨੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਯਾਨੀ ਕਿ ਸ਼ਾਮ ਤੋਂ ਰਾਤ ਕੀ ਹਾਲਾਤ ਨੇ, ਉਹ ਤੁਹਾਨੂੰ ਜਾਣਕਾਰੀ ਇਸ ਵੀਡੀਓ ਵਿੱਚ ਪ੍ਰਾਪਤ ਹੋਵੇਗੀ। ਗੱਲ ਕੀਤੀ ਜਾਵੇ ਤਾਂ ਧੁੰਦ ਇਸੇ ਤਰੀਕੇ ਨਾਲ ਬਰਕਰਾਰ ਹੈ। ਅਗਰ ਅਸੀਂ ਹੋਰ ਤਰੀਕੇ ਦੇ ਵੀ ਦੇਖੀਏ ਤਾਂ ਸਿਰਫ ਕੁਝ ਕੁ ਇਲਾਕੇ ਜਿਹੜੇ ਬਚੇ ਨੇ, ਜਿਹਦੇ ਵਿੱਚ ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਦਾ ਕੁਝ ਕੁ ਇਲਾਕਾ ਹੋ ਗਿਆ ਜੀ ਤੇ ਬਰਨਾਲੇ ਸ਼ਹਿਰ ਦਾ ਕੁਝ ਕੁ ਇਲਾਕਾ ਜਿਹਦੇ ਵਿੱਚ ਧੁੰਦ ਘੱਟ ਹੈ। ਬਾਕੀ ਸਾਰੇ ਇਲਾਕਿਆਂ ਦੇ ਵਿੱਚ ਧੁੰਦ ਚੰਗੀ ਬਣਦੀ ਨਜ਼ਰ ਆ ਰਹੀ ਹੈ। ਆਉਂਦੇ ਲਗਭਗ ਆਪਾਂ ਗੱਲ ਕਰੀਏ ਤਾਂ ਦੋ ਤਿੰਨ ਘੰਟੇ ਵਿੱਚ ਕੀ ਹਾਲਾਤ ਹੋਣਗੇ, ਤਾਂ ਸਾਫ਼ ਦਿਖਾਈ ਦੇ ਰਿਹਾ ਕਿਹੜੀ ਇਹ ਬੱਦਲਵਾਈ ਤੇ ਧੁੰਦ ਹੈ ਪੰਜਾਬ ਚੋਂ ਜਾਂਦੀ ਹੋਈ ਨਜ਼ਰ ਆਵੇਗੀ, ਪਰ ਪਹਾੜਾਂ ਵਿੱਚ ਬਰਫ਼ਬਾਰੀ ਅਤੇ ਕਿਣਮਣ ਕਣੀ ਦੀ ਖਬਰਾਂ ਆ ਸਕਦੀਆਂ ਨੇ, ਜਿਸ ਦੇ ਕਾਰਨ ਰਾਤ ਦੇ ਸਮੇਂ ਹੋਰ ਜ਼ਿਆਦਾ ਠੰਡ ਜਿਹੜੀ ਹੈ ਪੰਜਾਬ ਦੇ ਵਿੱਚ ਬਣਦੀ ਹੋਈ ਨਜ਼ਰ ਆਵੇਗੀ। ਫਿਲਹਾਲ ਤੁਹਾਡੇ ਇਲਾਕੇ ਵਿੱਚ ਕਿਹੜੇ ਹਾਲਾਤ ਨੇ, ਧੁੰਦ ਹੈ, ਬੱਦਲਵਾਈ ਹੈ, ਕਿੱਥੋਂ ਬਿਲੋਂਗ ਕਰਦੇ ਹੋ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰਿਆ ਕਰੋ। ਗੱਲ ਕੀਤੀ ਜਾਵੇ ਤਾਂ ਤਾਪਮਾਨ ਜਿਹੜਾ ਲਗਭਗ ਚਾਰ ਵਜੇ ਤੋਂ ਬਾਅਦ ਆਲਮੋਸਟ ਗਿਆਰਾਂ ਬਾਰਾਂ ਡਿਗਰੀ ਦੇ ਨੇੜੇ ਤੇੜੇ ਆ ਜਾਊਗਾ ਤੇ ਲਗਭਗ ਛੇ ਵਜੇ ਦੇ ਨੇੜੇ ਤੇੜੇ ਹੁੰਦੇ ਹੁੰਦੇ ਦਸ ਡਿਗਰੀ ਜਾਂ ਦਸ ਡਿਗਰੀ ਤੋਂ ਥੱਲੇ ਤਾਪਮਾਨ ਆਉਣ ਦੇ ਕਾਰਨ ਠੰਡ ਦੇ ਹਾਲਾਤ ਹੋਰ ਜ਼ਿਆਦਾ ਪੰਜਾਬ ਦੇ ਵਿੱਚ ਬਣਦੇ ਹੋਏ ਨਜ਼ਰ ਆਉਣਗੇ। ਕੜਾਕੇ ਦੀ ਠੰਡ ਪੰਜਾਬ ਦੇ ਵਿੱਚ ਅੱਜ ਪੈਂਦੀ ਹੋਈ ਸਾਨੂੰ ਨਜ਼ਰ ਆ ਸਕਦੀ ਹੈ। ਰਾਤ ਦੇ ਸਮੇਂ ਠੰਡ ਹੋਰ ਵਧੂਗੀ, ਕਿਉਂਕਿ ਹਵਾ ਜਿਹੜੀ ਹੈ, ਅਗਰ ਤੁਹਾਨੂੰ ਮੈਂ ਦਿਖਾ ਸਕਾਂ ਤਾਂ ਤੁਸੀਂ ਦੇਖੋਗੇ ਚੱਕਰਵਾਤੀ ਰੂਪ ਦੇ ਵਿੱਚ ਇਸ ਤਰੀਕੇ ਨਾਲ ਹਵਾ ਚੱਲਦੀ ਨਜ਼ਰ ਆ ਰਹੀ ਤੇ ਪੰਜਾਬ ਦੇ ਦੁਆਬੇ ਵਿੱਚ ਇਲਾਕੇ 'ਚ ਜਿਹੜੀ ਹਵਾ ਹੈ ਉਹ ਹਿਮਾਚਲ ਵੱਲੋਂ ਆ ਰਹੀ ਹੈ। ਜਿਹੜਾ ਕਿ ਦੁਆਬੇ ਵਾਲੀ ਬੈਲਟ ਹੈ, ਇਹਦੇ ਵਿੱਚ ਜ਼ਿਆਦਾ ਠੰਡ ਦੇ ਹਾਲਾਤ ਬਣ ਸਕਦੇ ਨੇ ਅਤੇ ਜਿਵੇਂ ਵੀ ਇਹ ਪੂਰਬ ਦੀ ਹਵਾ ਚੱਲ ਰਹੀ ਹੈ, ਇਸ ਦੇ ਨਾਲ ਹੋਰ ਜ਼ਿਆਦਾ ਨਮੀ ਪੰਜਾਬ ਦੇ ਵਿੱਚ ਆਊਗੀ ਤੇ ਕੱਲ੍ਹ ਨੂੰ ਹੋਰ ਜ਼ਿਆਦਾ ਧੁੰਦ ਜਿਹੜੀ ਸਵੇਰ ਦੇ ਸਮੇਂ ਦੇਖਣ ਨੂੰ ਮਿਲੇਗੀ। ਬਾਕੀ ਰਾਤ ਦੀ ਜਾਣਕਾਰੀ ਜੋ ਵੀ ਹੋਵੇਗੀ ਆਉਂਦੀ ਵੀਡੀਓ 'ਚ ਸਾਂਝੀ ਕਰਾਂਗੇ। ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ ਜੀ।